Titwal Da Kutta, ਸਆਦਤ ਹਸਨ ਮੰਟੋ ਦੀ ਲਿਖੀ ਹੋਈ ਇੱਕ ਬਹੁਤ ਹੀ ਲਾਜਵਾਬ ਕਹਾਣੀ। ਕਈ ਦਿਨਾਂ ਤੋਂ ਦੋਹਾਂ ਦੇਸ਼ਾਂ ਦੀਆਂ ਫੌਜਾਂ ਆਪਣੇ ਆਪਣੇ ਮੋਰਚਿਆਂ ਵਿੱਚ ਡਟੀਆਂ ਹੋਈਆਂ ਸਨ। ਦਿਨ ਵਿੱਚ ਉਧਰੋਂ ਤੇ ਇਧਰੋਂ 10-12 ਫਾਇਰ ਹੋ ਜਾਂਦੇ ਸਨ, ਜਿਨ੍ਹਾਂ ਦੇ ਨਾਲ ਕੋਈ ਮਨੁੱਖੀ ਚੀਕ ਬੁਲੰਦ ਤਾਂ ਨਹੀਂ ਸੀ ਹੁੰਦੀ। ਮੌਸਮ ਵੀ ਬੜਾ ਸੁਹਾਵਣਾ ਸੀ। ਪੰਛੀ ਚਹਿਕ ਰਹੇ ਸਨ, ਫੁੱਲ ਉਸੇ ਤਰ੍ਹਾਂ ਖਿੜ ਰਹੇ ਸਨ। ਸਤੰਬਰ ਦਾ ਅੰਤ ਅਕਤੂਬਰ ਦੇ ਆਰੰਭ ਦੇ ਨਾਲ ਬੜੇ ਗੁਲਾਬੀ ਅੰਦਾਜ਼ ਦੇ ਵਿੱਚ ਗਲੇ ਮਿਲ ਰਿਹਾ ਸੀ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਸਰਦੀ ਅਤੇ ਗਰਮੀ ਦੇ ਮੌਸਮ ਦੇ ਵਿੱਚ ਸੁਲ੍ਹਾ ਸਫਾਈ ਹੋ ਰਹੀ ਹੋਵੇ। ਪਹਾੜੀ ਮੋਰਚਿਆਂ ਦੇ ਵਿੱਚ ਦੋਹਾਂ ਪਾਸਿਆਂ ਦੇ ਸਿਪਾਹੀ ਕਈ ਦਿਨਾਂ ਤੋਂ ਬੜੀ ਕੋਫਤ ਮਹਿਸੂਸ ਕਰ ਰਹੇ ਸਨ ਕਿ ਕੋਈ ਨਿਰਣਾਇਕ ਗੱਲ ਹੋਂਦ ਦੇ ਵਿੱਚ ਕਿਉਂ ਨਹੀਂ ਆਉਂਦੀ, ਫੈਸਲਾ ਕਿਉਂ ਨਹੀਂ ਹੁੰਦਾ। ਇਹ ਸਿਪਾਹੀ ਪਥਰੀਲੀ ਜ਼ਮੀਨ ਉੱਤੇ ਪੁੱਠੇ ਸਿੱਧੇ ਲੇਟੇ ਰਹਿੰਦੇ ਤੇ ਜਦੋਂ ਹੁਕਮ ਮਿਲਦਾ ਇੱਕ ਦੋ ਫਾਇਰ ਕਰ ਦਿੰਦੇ ਸਨ। ਗੋਲੀਆਂ ਪੂਰੀ ਰਫ਼ਤਾਰ ਦੇ ਨਾਲ ਆਉਂਦੀਆਂ ਸਨ ਤੇ ਪੱਥਰਾਂ ਦੀ ਢਾਲ ਦੇ ਨਾਲ ਟਕਰਾਉਂਦੀਆਂ ਠਾਹ ਕਰਕੇ। ਦੋਵੇਂ ਪਹਾੜੀਆਂ ਜਿਨ੍ਹਾਂ ਉੱਤੇ ਮੋਰਚੇ ਸਨ ਇੱਕੋ ਜਿੰਨੀਆਂ ਉੱਚੀਆਂ ਸਨ। ਵਿਚਕਾਰ ਇੱਕ ਹਰੀ ਭਰੀ ਘਾਟੀ ਸੀ ਜਿਸ ਦੀ ਛਾਤੀ ਉੱਤੇ ਇੱਕ ਨਾਲਾ ਮੋਟੇ ਸੱਪ ਵਾਂਗ ਟੁਰਦਾ ਸੀ, ਪਾਣੀ ਜਿਵੇਂ ਮੋਟਾ ਸੱਪ ਹੋਵੇ। ਹਵਾਈ ਜਹਾਜ਼ਾਂ ਦਾ ਕੋਈ ਖਤਰਾ ਨਹੀਂ ਸੀ। ਤੋਪਾਂ ਉਸ ਵੇਲੇ ਦੋਹਾਂ ਦੇ ਕੋਲ ਨਹੀਂ ਸਨ, ਇਸ ਲਈ ਦੁਵੱਲੀ ਨਿਡਰਤਾ ਦੇ ਨਾਲ ਅੱਗ ਬਾਲੀ ਜਾਂਦੀ ਸੀ ਤੇ ਰਾਤ ਨੂੰ ਬਿਲਕੁਲ ਚੁੱਪ ਚਾਂ ਹੁੰਦੀ ਸੀ, ਕੋਈ ਰੌਲਾ ਗੇਲਾ ਨਹੀਂ। ਇਸ ਲਈ ਦੋਹਾਂ ਮੋਰਚਿਆਂ ਦੇ ਸਿਪਾਹੀਆਂ ਨੂੰ ਇੱਕ ਦੂਜੇ ਦੀ ਗੱਲ ਉੱਤੇ ਹੱਸਣ ਦੀ ਆਵਾਜ਼ ਵੀ ਕਈ ਵਾਰੀ ਸੁਣ ਪੈਂਦੀ ਸੀ। ਰਾਤ ਚੁੱਪ ਸੀ ਤੇ ਜਦੋਂ ਵੀ ਧੂਣੀ ਬਾਲਦੇ, ਅੱਗ ਬਾਲਦੇ ਕੋਈ ਖਤਰਾ ਨਹੀਂ ਸੀ। ਜਦੋਂ ਕੋਈ ਉੱਚੀ ਬੋਲਦੇ, ਹੱਸਦੇ ਤਾਂ ਇੱਕ ਦੂਜੇ ਨੂੰ ਇੱਕ ਦੂਜੇ ਪਾਸੇ ਆਵਾਜ਼ਾਂ ਸੁਣ ਪੈਂਦੀਆਂ। ਕਦੀ ਕੋਈ ਸਿਪਾਹੀ ਰੌਂ ਵਿੱਚ ਆ ਕੇ ਗਾਉਣ ਲੱਗ ਪੈਂਦਾ ਤਾਂ ਉਸ ਦੀ ਆਵਾਜ਼ ਰਾਤ ਦੀ ਖਾਮੋਸ਼ੀ ਨੂੰ ਜਗਾ ਦਿੰਦੀ ਸੀ। ਚਾਹ ਦਾ ਦੌਰ ਖਤਮ ਹੋ ਚੁੱਕਾ ਸੀ। ਪੱਥਰ ਦੇ ਚੁੱਲ੍ਹੇ ਵਿੱਚ ਕੋਲੇ ਬੁਝ ਚੁੱਕੇ ਸਨ। ਸਭ ਕੰਬਲ ਤਾਣ ਕੇ ਸੌ ਰਹੇ ਸਨ, ਪਰ ਕੁਝ ਇਸ ਤਰ੍ਹਾਂ ਕਿ ਮਾੜੇ ਜਿਹੇ ਇਸ਼ਾਰੇ ਦੇ ਨਾਲ ਉੱਠ ਕੇ ਲੜਨ ਦੇ ਲਈ, ਮਰਨ ਲਈ ਤਿਆਰ ਹੋ ਸਕਦੇ ਸਨ। ਬਿਲਕੁਲ ਕੁਝ ਇਸ ਤਰ੍ਹਾਂ ਸੁੱਤੇ ਸਨ, ਅੱਧ ਅਧੂਰੇ ਜਿਹੇ। ਜਮਾਦਾਰ ਹਰਨਾਮ ਸਿੰਘ ਆਪ ਪਹਿਰੇ ਉੱਤੇ ਸੀ। ਉਸ ਦੀ ਘੜੀ ਦੇ ਵਿੱਚ ਕੋਈ 2 ਵਜੇ ਸਨ ਤਾਂ ਉਹਨੇ ਗੰਡਾ ਸਿੰਘ ਨੂੰ ਜਗਾਇਆ ਤੇ ਉਹਨੂੰ ਪਹਿਰੇ ਤੇ ਲਾ ਦਿੱਤਾ। ਉਹਦਾ ਜੀ ਚਾਹੁੰਦਾ ਸੀ ਕਿ ਉਹ ਸੌਂ ਜਾਏ, ਪਰ ਉਹ ਜਦੋਂ ਲੇਟਿਆ ਤਾਂ ਅੱਖਾਂ ਦੇ ਵਿੱਚੋਂ ਨੀਂਦਰ ਬਹੁਤ ਦੂਰ ਸੀ, ਇੰਨੀ ਦੂਰ ਸੀ ਕਿ ਜਿੰਨੇ ਅਸਮਾਨ ਦੇ ਤਾਰੇ। ਜਮਾਦਾਰ ਸਿੱਧਾ ਲੇਟਿਆ, ਤਾਰਿਆਂ ਵੱਲ ਵੇਖਦਾ ਰਿਹਾ ਤੇ ਫਿਰ ਗਾਉਣ ਲੱਗ ਪਿਆ। ਨੀਂਦ ਤਾਂ ਕਿੱਥੇ ਆਉਣੀ ਸੀ, ਗਾਉਣ ਲੱਗ ਪਿਆ।
ਜੁੱਤੀ ਲੈਣੀ ਐ ਸਿਤਾਰਿਆਂ ਵਾਲੀ, ਸਿਤਾਰਿਆਂ ਵਾਲੀ ਵੇ ਹਰਨਾਮ ਸਿੰਘ ਹੋ ਯਾਰਾ, ਭਾਵੇਂ ਤੇਰੀ ਮੈਂਹ ਵਿਕ ਜਾਏ। ਅਤੇ ਹਰਨਾਮ ਸਿੰਘ ਨੂੰ ਅਸਮਾਨ ਦੇ ਵਿੱਚ ਹਰ ਪਾਸੇ ਸਿਤਾਰਿਆਂ ਵਾਲੀਆਂ ਜੁੱਤੀਆਂ ਨਜ਼ਰ ਆਉਣ ਲੱਗ ਪਈਆਂ। ਜੁੱਤੀ ਲੈ ਦਿਓ ਸਿਤਾਰਿਆਂ ਵਾਲੀ ਨੀ ਹਰਨਾਮ ਕੁਰੇ ਹੋ ਨਾਰੇ, ਭਾਵੇਂ ਮੇਰੀ ਮੈਂਹ ਵਿਕ ਜਾਏ। ਬਸ ਉਹ ਤਾਰਿਆਂ ਵੱਲ ਵੇਖਦਾ ਵੇਖਦਾ ਨੀਂਦ ਦੀ ਉਡੀਕ ਦੇ ਵਿੱਚ ਗਾਣੇ ਗਾਉਣ ਲੱਗ ਪਿਆ। ਉਹ ਗਾ ਕੇ ਅਸਲ ਦੇ ਵਿੱਚ ਹੱਸ ਵੀ ਰਿਹਾ ਸੀ। ਫਿਰ ਇਹ ਸੋਚ ਕੇ ਕਿ ਨੀਂਦਰ ਨਹੀਂ ਆਉਣੀ, ਉਹਨੇ ਉੱਠ ਕੇ ਸਾਰਿਆਂ ਨੂੰ ਜਗਾ ਦਿੱਤਾ। ਹੁਣ ਨਾਰ ਦਾ ਜ਼ਿਕਰ ਹੋਵੇ ਗਾਣਿਆਂ ਦੇ ਵਿੱਚ ਤੇ ਫੌਜੀਆਂ ਸਾਹਮਣੇ ਨਾਰ ਦਾ ਜ਼ਿਕਰ, ਨਾਰ ਦੇ ਜ਼ਿਕਰ ਨੇ ਉਹਦੇ ਦਿਮਾਗ ਦੇ ਵਿੱਚ ਹਲਚਲ ਮਚਾ ਦਿੱਤੀ ਸੀ। ਉਹ ਚਾਹੁੰਦਾ ਸੀ ਕਿ ਬਸ ਹੁਣ ਸਾਰੇ ਉੱਠ ਜਾਣ ਤੇ ਊਟ ਪਟਾਂਗ ਗੱਲਾਂ ਹੋਣ ਜਿਨ੍ਹਾਂ ਦੇ ਨਾਲ ਇਸ ਬੋਲੀ ਦੀ ਹਰਨਾਮ ਕੌਰੀ ਸਥਿਤੀ ਪੈਦਾ ਹੋ ਜਾਵੇ, ਸਾਰੇ ਨਾਰ ਦੀਆਂ ਗੱਲਾਂ ਕਰਨ ਲੱਗ ਪੈਣ। ਖੈਰ ਖੈਰ ਗੱਲਾਂ ਸ਼ੁਰੂ ਹੋਈਆਂ, ਪਰ ਬੇਸਵਾਦੀਆਂ ਜਿਹੀਆਂ। ਬੰਤਾ ਸਿੰਘ ਜੋ ਇਹਨਾਂ ਦੇ ਵਿੱਚੋਂ ਸਭ ਤੋਂ ਘੱਟ ਉਮਰ ਦਾ ਸੀ ਤੇ ਉਸ ਦੀ ਆਵਾਜ਼ ਬੜੀ ਸੁਰੀਲੀ ਸੀ, ਇੱਕ ਪਾਸੇ ਹਟ ਕੇ ਜਿਹਾ ਬਹਿ ਗਿਆ। ਬਾਕੀ ਜਾਣੇ ਗੱਲਾਂ ਕਰਦੇ ਰਹੇ ਤੇ ਕੁਝ ਚਿਰ ਪਿੱਛੋਂ ਬੰਤਾ ਸਿੰਘ ਨੇ ਇੱਕਦਮ ਪੁਰਸੋਜ਼ ਆਵਾਜ਼ ਦੇ ਵਿੱਚ ਹੀਰ ਗਾਉਣੀ ਸ਼ੁਰੂ ਕਰ ਦਿੱਤੀ। ਹੀਰ ਆਖਿਆ, ਹੀਰ ਆਖਿਆ, ਜੋਗੀਆ ਝੂਠ ਬੋਲੇ। ਬੰਤਾ ਸਿੰਘ ਨੇ ਜਿਸ ਤਰ੍ਹਾਂ ਇੱਕਦਮ ਗਾਉਣਾ ਸ਼ੁਰੂ ਕੀਤਾ, ਉਸੇ ਤਰ੍ਹਾਂ ਇੱਕਦਮ ਚੁੱਪ ਹੋ ਗਿਆ, ਇੱਕਦਮ ਚੁੱਪ ਹੋ ਗਿਆ। ਜਮਾਂਦਾਰ ਹਰਨਾਮ ਸਿੰਘ ਨੇ ਕਿਸੇ ਅਣਦਿਸਦੀ ਸ਼ੈ ਨੂੰ ਮੋਟੀ ਸਾਰੀ ਗਾਲ ਕੱਢ ਕੇ ਲੇਟ ਗਿਆ। ਮੋਟੀ ਸਾਰੀ ਗਾਲ ਕੱਢ ਕੇ ਕਿਸੇ ਅਣਦਿਸਦੀ ਸ਼ੈ ਨੂੰ। ਇਹ ਕੀ ਸੀ ਅਣਦਿਸਦੀ ਸ਼ੈ? ਇਹ ਕੀ ਸੀ? ਜਿਵੇਂ ਉਸਨੇ ਅਚਾਨਕ ਕਿਸੇ ਨੂੰ ਕੁਝ ਤੱਕਿਆ ਹੋਵੇ, ਕੁਝ ਦਿਸਿਆ ਹੋਵੇ, ਨਜ਼ਰ ਆਇਆ ਹੋਵੇ, ਪਰ ਹੈ ਕੀ ਸੀ? ਬਸ ਬਾਕੀਆਂ ਨੂੰ ਸਿਰਫ ਹਰਨਾਮ ਸਿੰਘ ਦੀ ਇੱਕ ਮੋਟੀ ਸਾਰੀ ਗਾਲ ਹੀ ਸੁਣੀ ਸੀ, ਉਹ ਅਣਦਿਸਦੀ ਸ਼ੈ ਨਹੀਂ ਸੁਣੀ ਸੀ। ਕਿਸ ਨੂੰ ਗਾਲ ਕੱਢੀ ਸੀ? ਸਵਾਲ ਇਹ ਸੀ। ਅਚਾਨਕ ਅਚਾਨਕ ਰਾਤ ਦੇ ਅਖੀਰਲੇ ਪਹਿਰ ਦੇ ਇਸ ਉਦਾਸ ਵਾਤਾਵਰਣ ਦੇ ਵਿੱਚ ਕੁੱਤੇ ਦੇ ਭੌਂਕਣ ਦੀ ਆਵਾਜ਼ ਗੂੰਜੀ। ਸਾਰੇ ਚੁਕੰਨੇ ਹੋ ਗਏ। ਆਵਾਜ਼ ਕੋਈ ਬਹੁਤੀ ਦੂਰੋਂ ਨਹੀਂ ਸੀ, ਨੇੜਿਓਂ ਆ ਰਹੀ ਸੀ। ਇੱਕਦਮ ਤਿਆਰ ਹੋ ਗਏ ਜਿਵੇਂ ਫੌਜੀ ਹੁੰਦੇ ਨੇ। ਹਰਨਾਮ ਸਿੰਘ ਨੇ ਬਹਿ ਕੇ ਆਖਿਆ, ਉਹ ਆ ਕਿੱਥੋਂ ਆ ਗਿਆ ਭੌਂਕੂ, ਇਹ ਕਿੱਥੋਂ ਆ ਗਿਆ? ਉਹਦੀ ਗੱਲ ਸੁਣ ਕੇ ਸ਼ਾਇਦ ਕੁੱਤਾ ਫਿਰ ਭੌਂਕਿਆ। ਹੁਣ ਉਸ ਦੀ ਆਵਾਜ਼ ਜ਼ਰਾ ਹੋਰ ਵੀ ਨੇੜਿਓਂ ਆਈ ਸੀ। ਕੁਝ ਪਲਾਂ ਪਿੱਛੋਂ ਝਾੜੀਆਂ ਦੇ ਵਿੱਚ ਖੜਕਾ ਹੋਇਆ। ਬੰਤਾ ਸਿੰਘ ਉੱਠਿਆ ਤੇ ਝਾੜੀਆਂ ਦੇ ਵੱਲ ਵਧਿਆ, ਵੇਖੇ ਸਹੀ ਜਰਾ ਹੈ ਕੀ। ਜਦੋਂ ਮੁੜ ਕੇ ਆਇਆ ਤਾਂ ਉਹਦੇ ਨਾਲ ਇੱਕ ਅਵਾਰਾ ਜਿਹਾ ਕੁੱਤਾ ਸੀ ਜਿਸ ਦੀ ਪੂਛ ਹਿੱਲ ਰਹੀ ਸੀ। ਉਹੀ ਕੁੱਤਾ ਜਿਹੜਾ ਭੌਂਕਿਆ।
ਤੇ ਉਹ ਨਾਲ ਲੈ ਆਇਆ, ਮੁਸਕਰਾਇਆ। ਜਮਾਦਾਰ ਸਾਹਿਬ, ਮੈਂ ਹੂ ਕਮਜ਼ ਇਧਰ ਬੋਲਿਆ ਤੇ ਕਹਿਣ ਲੱਗਾ, ਮੈਂ ਹਾਂ ਚੱਪੜ ਚੁਣ ਚੁਣ। ਸਾਰੇ ਹੱਸਣ ਲੱਗ ਪਏ। ਜਮਾਦਾਰ ਹਰਨਾਮ ਸਿੰਘ ਨੇ ਕੁੱਤੇ ਨੂੰ ਪੁਚਕਾਰਿਆ, ਇੱਧਰ ਆਓ ਏ, ਇੱਧਰ ਆਓ ਚੱਪੜ ਚੁਣ ਚੁਣ। ਜਮਾਦਾਰ ਹਰਨਾਮ ਸਿੰਘ ਨੇ ਉਹਦਾ ਨਾਮ ਆਪੇ ਹੀ ਰੱਖ ਦਿੱਤਾ, ਚੱਪੜ ਚੁਣ ਚੁਣ। ਤੇ ਜਿਵੇਂ ਉਸਨੇ ਇੱਧਰ ਨੂੰ ਬੁਲਾਇਆ ਤੇ ਕੁੱਤਾ ਪੂਛ ਹਿਲਾਉਂਦਾ ਹਿਲਾਉਂਦਾ ਹੋਇਆ ਹਰਨਾਮ ਸਿੰਘ ਦੇ ਕੋਲ ਆ ਗਿਆ ਤੇ ਇਹ ਸਮਝ ਕੇ ਕਿ ਸ਼ਾਇਦ ਕੋਈ ਖਾਣ ਵਾਲੀ ਸ਼ੈ ਸੁੱਟੀ ਹੈ। ਜ਼ਮੀਨ ਤੇ ਕੁੱਤਾ ਸੁੰਘਣ ਲੱਗ ਪਿਆ, ਪੱਥਰ ਸੁੰਘਣ ਲੱਗਾ। ਜਮਾਦਾਰ ਹਰਨਾਮ ਸਿੰਘ ਨੇ ਥੈਲਾ ਖੋਲ੍ਹ ਕੇ ਇੱਕ ਬਿਸਕੁਟ ਕੱਢਿਆ ਤੇ ਕੁੱਤੇ ਦੇ ਵੱਲ ਸੁੱਟਿਆ। ਕੁੱਤੇ ਨੇ ਉਹਨੂੰ ਸੁੰਘ ਕੇ ਮੂੰਹ ਖੋਲ੍ਹਿਆ, ਪਰ ਹਰਨਾਮ ਸਿੰਘ ਨੇ ਛੇਤੀ ਦੇ ਨਾਲ ਉਹਨੂੰ ਚੁੱਕ ਲਿਆ। ਠਹਿਰ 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 ਠਹਿਰ, ਦੇਖਾਂ ਕਿਤੇ ਕਿਧਰੇ ਇਹ ਪਾਕਿਸਤਾਨੀ ਤਾਂ ਨਹੀਂ? ਸਾਰੇ ਜਾਣੇ ਹੱਸ ਪਏ। ਸਰਦਾਰ ਬੰਤਾ ਸਿੰਘ ਨੇ ਅੱਗੇ ਹੋ ਕੇ ਕੁੱਤੇ ਦੀ ਪਿੱਠ ਉੱਤੇ ਹੱਥ ਫੇਰਿਆ ਤਾਂ ਨਾਲ ਦੀ ਨਾਲ ਜਮਾਦਾਰ ਹਰਨਾਮ ਸਿੰਘ ਨੂੰ ਕਿਹਾ, ਉਹ ਨਹੀਂ ਜਮਾਦਾਰ, ਇਹ ਚੱਪੜ ਚੁਣ ਚੁਣ ਹੈ। ਚੱਪੜ ਚੁਣ ਚੁਣ ਪਾਕਿਸਤਾਨੀ ਨਹੀਂ, ਚੱਪੜ ਚੁਣ ਚੁਣ ਹਿੰਦੁਸਤਾਨੀ ਹੈ ਜੀ, ਹਿੰਦੁਸਤਾਨੀ। ਜਮਾਦਾਰ ਹਰਨਾਮ ਸਿੰਘ ਨੇ ਹੱਸ ਕੇ ਕੁੱਤੇ ਨੂੰ ਸੰਬੋਧਨ ਕਰਕੇ ਕਿਹਾ, ਓਏ ਨਿਸ਼ਾਨੀ ਦਿਖਾ ਵੀ ਤੇਰੀ ਨਿਸ਼ਾਨੀ ਦਿਖਾ, ਤੂੰ ਹਿੰਦੁਸਤਾਨੀ ਹੈ ਕਿ ਪਾਕਿਸਤਾਨੀ ਹੈ? ਤੇ ਜਦੋਂ ਇੰਨੀ ਗੱਲ ਕਹੀ ਕੁੱਤਾ ਪੂਛਲ ਹਿਲਾਉਣ ਲੱਗ ਪਿਆ। ਹਰਨਾਮ ਸਿੰਘ ਜ਼ਰਾ ਖੁੱਲ੍ਹ ਕੇ ਹੱਸਿਆ ਇਹ ਦੇਖ ਕੇ ਕਿ ਕੁੱਤਾ ਪੂਛ ਹਿਲਾ ਰਿਹਾ। ਉਹ ਇਹ ਕੋਈ ਨਿਸ਼ਾਨੀ ਥੋੜ੍ਹਾ ਓਏ, ਇਹ ਕਿਹਦੀ ਨਿਸ਼ਾਨੀ ਹੈ? ਆ ਪੂਛ ਤਾਂ ਸਾਰੇ ਕੁੱਤੇ ਹਿਲਾਉਂਦੇ ਫਿਰਦੇ ਨੇ, ਇਹ ਕੋਈ ਨਵੀਂ ਗੱਲ ਥੋੜ੍ਹਾ ਹੈ। ਬੰਤਾ ਸਿੰਘ ਨੇ ਕੁੱਤੇ ਦੀ ਕੰਬਦੀ ਹੋਈ ਪੂਛ ਫੜ ਲਈ। ਉਹ ਲੱਗਦਾ ਇਹ ਤਾਂ ਸ਼ਰਨਾਰਥੀ ਹੈ ਵਿਚਾਰਾ, ਇਹ ਨਾ ਉੱਧਰਲਾ ਨਾ ਉੱਧਰਲਾ, ਇਹ ਤਾਂ ਵਿਚਾਲੇ ਜੇ ਫਸਿਆ ਹੋਇਆ ਸ਼ਰਨਾਰਥੀ ਹੈ। ਜਮਾਦਾਰ ਹਰਨਾਮ ਸਿੰਘ ਨੇ ਬਿਸਕਟ ਸੁੱਟਿਆ ਜੋ ਕੁੱਤੇ ਨੇ ਝੱਟ ਬੋਚ ਲਿਆ। ਉਹ ਤਾਂ ਪਹਿਲਾਂ ਹੀ ਕੁਝ ਖਾਣ ਨੂੰ ਲੱਭਦਾ ਸੀ। ਇੱਕ ਜਵਾਨ ਨੇ ਆਪਣੇ ਬੂਟ ਦੀ ਅੱਡੀ ਦੇ ਨਾਲ ਜ਼ਮੀਨ ਖੁਰਚਦਿਆਂ ਕਿਹਾ, ਅੱਛਾ ਹੁਣ ਆ ਕੁੱਤਿਆਂ ਨੂੰ ਵੀ ਜਾਂ ਹਿੰਦੁਸਤਾਨੀ ਹੋਣਾ ਪਏਗਾ ਜਾਂ ਫਿਰ ਪਾਕਿਸਤਾਨੀ। ਲਓ ਦੇਖ ਲਓ ਜੀ, ਜ਼ਮਾਨਾ ਆ ਗਿਆ। ਜਮਾਦਾਰ ਨੇ ਥੈਲੇ ਦੇ ਵਿੱਚੋਂ ਇੱਕ ਹੋਰ ਬਿਸਕੁਟ ਕੱਢ ਕੇ ਸੁੱਟਿਆ। ਓਏ ਪਾਕਿਸਤਾਨੀਆਂ ਵਾਂਗ ਕੁੱਤੇ ਵੀ ਗੋਲੀ ਦੇ ਨਾਲ ਉਡਾ ਦਿੱਤੇ ਜਾਣਗੇ, ਕੁੱਤੇ ਵੀ ਉਡਾ ਦਿੱਤੇ ਜਾਣਗੇ ਜੇ ਸਾਨੂੰ ਪਤਾ ਲੱਗ ਜਾਏ ਕਿ ਕੁੱਤੇ ਪਾਕਿਸਤਾਨੀ ਨੇ। ਇੱਕ ਹੋਰ ਨੇ ਜ਼ੋਰ ਦੇ ਨਾਲ ਨਾਅਰਾ ਮਾਰਿਆ, ਹਿੰਦੁਸਤਾਨ ਜ਼ਿੰਦਾਬਾਦ। ਜਦੋਂ ਇੰਨੀ ਜ਼ੋਰ ਦੇ ਨਾਲ ਨਾਅਰਾ ਮਾਰਿਆ ਨਾ, ਉਹ ਕੁੱਤਾ ਜੋ ਬਿਸਕੁਟ ਚੁੱਕਣ ਲਈ ਅੱਗੇ ਵਧਿਆ ਸੀ ਉਹ ਡਰ ਕੇ ਪਿੱਛੇ ਹਟ ਗਿਆ। ਡਰ ਗਿਆ ਵੀ ਸ਼ਾਇਦ ਉਸ ਨੂੰ ਕੁਝ ਕਰਨਾ ਹੋਵੇ। ਉਹ ਇੰਨਾ ਡਰਿਆ ਕਿ ਉਹਦੀ ਪੂਛਲ ਲੱਤਾਂ ਦੇ ਵਿੱਚ ਵੜ ਗਈ। ਹਰਨਾਮ ਸਿੰਘ ਹੱਸ ਪਿਆ। ਉਹ ਚੱਪੜ ਝੁਣ ਝੁਣ, ਉਹ ਤੂੰ ਆਪਣੇ ਨਾਅਰਿਆਂ ਤੋਂ ਭਲਾ ਕਿਉਂ ਡਰਦਾ ਵੀ? ਖਾ ਲੈ, ਖਾ ਲੈ, ਖੋਰ ਖਾ ਲੈ। ਉਹਨੇ ਇੱਕ ਬਿਸਕੁਟ ਉਹਨੂੰ ਹੋਰ ਦਿੱਤਾ।
ਲਓ ਜੀ, ਇਸ ਤਰ੍ਹਾਂ ਦੇ ਸ਼ੁਗਲ ਮੇਲੇ, ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਉਸ ਕੁੱਤੇ ਦੇ ਨਾਲ, ਚੱਪੜ ਚੁਣ ਚੁਣ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਸਮਾਂ ਬੀਤ ਗਿਆ, ਸਮਾਂ ਬੀਤ ਗਿਆ ਤੇ ਗੱਲਾਂ ਗੱਲਾਂ ਦੇ ਵਿੱਚ ਸਵੇਰ ਹੋ ਗਈ। ਆ ਵੇਖਦਿਆਂ ਵੇਖਦਿਆਂ ਹੀ ਸੂਰਜ ਦੀਆਂ ਕਿਰਨਾਂ ਉਸ ਪਹਾੜੀ ਇਲਾਕੇ ਦੇ ਵਿੱਚ ਫੈਲ ਗਈਆਂ ਜਿਸ ਇਲਾਕੇ ਦਾ ਨਾਮ ਟੀਟਵਾਲ ਸੀ। ਇਸ ਇਲਾਕੇ ਦਾ ਨਾਮ ਟੀਟਵਾਲ ਸੀ। ਇਸ ਇਲਾਕੇ ਦੇ ਵਿੱਚ ਨਾ ਕਾਫੀ ਚਿਰ ਤੋਂ ਇਹ ਲੜਾਈ ਹੋ ਰਹੀ ਸੀ। ਇੱਕ ਇੱਕ ਪਹਾੜੀ ਲਈ ਦਰਜਨਾਂ ਜਵਾਨਾਂ ਦੀਆਂ ਜਾਨਾਂ ਜਾਂਦੀਆਂ ਸਨ, ਪਰ ਫਿਰ ਵੀ ਕਬਜ਼ਾ ਬੜਾ ਬੇਯਕੀਨੀ ਜਿਹਾ ਹੁੰਦਾ ਸੀ। ਅੱਜ ਇਹ ਪਹਾੜੀ ਉਹਨਾਂ ਦੇ ਕੋਲ ਹੈ ਤੇ ਕੱਲ੍ਹ ਦੁਸ਼ਮਣ ਦੇ ਕੋਲ, ਪਰਸੋਂ ਫੇਰ ਉਹਨਾਂ ਦੇ ਕਬਜ਼ੇ ਦੇ ਵਿੱਚ, ਇਸ ਤੋਂ ਬਾਅਦ ਦੂਜੇ ਦਿਨ ਉਹ ਫੇਰ ਦੂਜਿਆਂ ਦੇ ਕੋਲ ਚਲੀ ਜਾਂਦੀ ਸੀ। ਬਸ ਇਹੀ ਸਿਲਸਿਲਾ ਜਿਹਾ ਚੱਲਦਾ ਸੀ, ਕੁਛ ਯਕੀਨੀ ਜਿਹਾ ਨਹੀਂ ਕਿਹਾ ਜਾ ਸਕਦਾ ਸੀ ਤੇ ਬਹੁਤ ਸਾਰੀਆਂ ਜਾਨਾਂ ਇਸੇ ਸਿਲਸਿਲੇ ਦੇ ਵਿੱਚ ਜਾ ਰਹੀਆਂ ਸਨ। ਹਰਨਾਮ ਸਿੰਘ ਨੇ ਦੂਰਬੀਨ ਲਾ ਕੇ ਆਲੇ ਦੁਆਲੇ ਜਾਇਜ਼ਾ ਲਿਆ, ਕੀ ਹੋ ਰਿਹਾ। ਸਾਹਮਣੇ ਪਹਾੜੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਹੁਣ ਇਹਦਾ ਮਤਲਬ ਇਹ ਸੀ ਕਿ ਚਾਹ ਆਦਿ ਤਿਆਰ ਹੋ ਰਹੀ ਹੈ ਵੀ ਉੱਧਰ ਵੀ, ਇੱਧਰ ਵੀ ਨਾਸ਼ਤੇ ਦੀ ਫਿਕਰ ਹੋ ਰਹੀ ਸੀ। ਸਮਾਂ ਤਾਂ ਹੁਣ ਉਹੀ ਸੀ ਨਾ, ਨਾਸ਼ਤਾ ਇੱਧਰ ਵੀ ਤੇ ਨਾਸ਼ਤਾ ਉੱਧਰ ਵੀ। ਅੱਗ ਬਾਲੀ ਜਾ ਰਹੀ ਸੀ ਉੱਧਰ ਵਾਲਿਆਂ ਨੂੰ ਵੀ ਤੇ ਇੱਧਰ ਦਾ ਧੂੰਆਂ ਦਿਸਦਾ ਹੋਣਾ ਨਾ, ਉਹ ਵੀ ਕੁਝ ਇਸ ਤਰ੍ਹਾਂ ਹੀ ਅੰਦਾਜ਼ੇ ਲਾਉਂਦੇ ਹੋਣਗੇ। ਨਾਸ਼ਤੇ ਵੇਲੇ ਸਾਰਿਆਂ ਜਵਾਨਾਂ ਨੇ ਥੋੜ੍ਹਾ ਥੋੜ੍ਹਾ ਕੁੱਤੇ ਨੂੰ ਦੇ ਦਿੱਤਾ। ਜੋ ਉਹਨੇ ਕੁੱਤੇ ਨੇ ਢਿੱਡ ਭਰ ਕੇ ਖਾਧਾ, ਸ਼ਾਇਦ ਉਸ ਨੂੰ ਪਹਿਲਾਂ ਮਿਲਿਆ ਹੋਵੇ ਨਾ ਮਿਲਿਆ ਹੋਵੇ, ਅਵਾਰਾ ਸੀ ਨਾ, ਅਵਾਰਾ ਕੁੱਤਾ ਸੀ। ਅੱਜ ਉਸਨੇ ਢਿੱਡ ਭਰ ਕੇ ਖਾਧਾ। ਸਾਰੇ ਜਵਾਨਾਂ ਨੇ ਕੁਛ ਨਾ ਕੁਛ ਦਿੱਤਾ ਉਹਨੂੰ। ਸਾਰੇ ਉਹਦੇ ਵਿੱਚ ਦਿਲਚਸਪੀ ਲੈ ਰਹੇ ਸਨ, ਜਿਵੇਂ ਕੋਈ ਉਹਨਾਂ ਨੂੰ ਨਵਾਂ ਸਾਥੀ ਮਿਲ ਗਿਆ ਹੋਵੇ, ਖਿਡੌਣਾ ਮਿਲ ਗਿਆ ਹੋਵੇ। ਹਰ ਕੋਈ ਉਹਨੂੰ ਚੱਪੜ ਝੁਣ ਝੁਣ ਦੇ ਨਾਂ ਦੇ ਨਾਲ ਬੁਲਾਉਂਦਾ ਤੇ ਪਿਆਰ ਕਰਦਾ। ਸਾਰੇ ਉਸ ਨੂੰ ਛੇੜ ਰਹੇ ਸਨ। ਸ਼ਾਮ ਵੇਲੇ ਦੀ ਗੱਲ ਹੈ, ਦੂਜੇ ਪਾਸੇ ਪਾਕਿਸਤਾਨੀ ਮੋਰਚੇ ਦੇ ਵਿੱਚ ਸੂਬੇਦਾਰ ਹਿੰਮਤ ਖਾਂ ਆਪਣੀਆਂ ਵੱਡੀਆਂ ਵੱਡੀਆਂ ਮੁੱਛਾਂ ਨੂੰ, ਜਿਨ੍ਹਾਂ ਦੇ ਨਾਲ ਕਈ ਕਹਾਣੀਆਂ ਜੁੜੀਆਂ ਸਨ, ਮਰੋੜੇ ਦੇ ਕੇ ਟੀਟਵਾਲ ਦੇ ਨਕਸ਼ੇ ਦੀ ਬੜੇ ਧਿਆਨ ਦੇ ਨਾਲ ਸਟੱਡੀ ਕਰ ਰਿਹਾ ਸੀ ਪਾਕਿਸਤਾਨ ਵਾਲੇ ਪਾਸੇ। ਉਹਦੇ ਕੋਲ ਵਾਇਰਲੈਸ ਆਪਰੇਟਰ ਬੈਠਾ ਸੀ ਤੇ ਉਹ ਸੂਬੇਦਾਰ ਲਈ ਪਲਟੂਨ ਕਮਾਂਡਰ ਤੋਂ ਹਦਾਇਤ ਪ੍ਰਾਪਤ ਕਰ ਰਿਹਾ ਸੀ। ਕੁਝ ਦੂਰ ਇੱਕ ਪੱਥਰ ਦੇ ਨਾਲ ਢੋਹ ਲਾਈ ਆਪਣੀ ਬੰਦੂਕ ਫੜੀ ਬਸ਼ੀਰ ਹੌਲੀ-ਹੌਲੀ ਗਾ ਰਿਹਾ ਸੀ। ਚੰਨ ਕਿੱਥੇ ਗਵਾਈ ਆਈ ਰਾਤ ਵੇ, ਚੰਨ ਕਿੱਥੇ ਗਵਾਈ ਆਈ ਰਾਤ ਵੇ, ਚੰਨ ਕਿੱਥੇ। ਜਿਵੇਂ ਇੱਧਰਲਾ ਮੰਜ਼ਰ ਇਸ ਤਰ੍ਹਾਂ ਦਾ ਸੀ, ਉਧਰ ਵਾਲੇ ਪਾਸੇ ਵੀ ਤਾਂ ਕੁਝ ਇਸ ਤਰ੍ਹਾਂ ਦਾ ਸੀ। ਉਹ ਗੀਤ ਗਾ ਰਿਹਾ, ਚੰਨ ਕਿੱਥੇ ਗਵਾਈ ਆਈ ਰਾਤ ਵੇ, ਚੰਨ ਕਿੱਥੇ। ਬਸ਼ੀਰੇ ਨੇ ਮਸਤੀ ਦੇ ਵਿੱਚ ਆ ਕੇ ਆਵਾਜ਼ ਜ਼ਰਾ ਉੱਚੀ ਕਰ ਦਿੱਤੀ ਤਾਂ ਸੂਬੇਦਾਰ ਹਿੰਮਤ ਖਾਂ ਕੜਕੇ ਬੋਲਿਆ, ਓਏ ਉਹ ਕਿੱਥੇ ਰਿਹਾ ਸਾਰੀ ਰਾਤ ਓਏ? ਬਸ਼ੀਰੇ ਨੇ ਸਵਾਲੀਆ ਨਜ਼ਰਾਂ ਦੇ ਨਾਲ ਹਿੰਮਤ ਖਾਂ ਨੂੰ ਵੇਖਣਾ ਸ਼ੁਰੂ ਕੀਤਾ, ਜੋ ਬਸ਼ੀਰ ਦੀ ਬਜਾਏ ਕਿਸੇ ਹੋਰ ਨੂੰ ਸੰਬੋਧਨ ਕਰ ਰਿਹਾ ਸੀ। ਉਹ ਦੱਸ ਓਏ, ਦੱਸ ਤੂੰ ਕਿੱਥੇ ਰਿਹਾ ਸਾਰੀ ਰਾਤ? ਬਸ਼ੀਰੇ ਨੇ ਵੇਖਿਆ ਕੁਝ ਦੂਰ ਅਵਾਰਾ ਕੁੱਤਾ ਬੈਠਾ ਸੀ।
ਜੋ ਕੁਝ ਦਿਨ ਹੋਏ ਉਹਨਾਂ ਦੇ ਮੋਰਚੇ ਦੇ ਉੱਤੇ ਬਿਨਾਂ ਬੁਲਾਏ ਪ੍ਰਾਹੁਣੇ ਵਾਂਗ ਆਇਆ ਹੋਇਆ ਸੀ। ਤੇ ਅਸਲ ਦੇ ਵਿੱਚ ਹਿੰਮਤ ਖਾਂ ਬਸ਼ੀਰ ਨੂੰ ਨਹੀਂ, ਗਾਣਾ ਬੇਸ਼ੱਕ ਬਸ਼ੀਰ ਵਾਲਾ ਸੀ, ਪਰ ਕੁੱਤੇ ਨੂੰ ਸੰਬੋਧਨ ਹੋ ਕੇ ਪੁੱਛ ਰਿਹਾ ਸੀ, ਕਿੱਥੇ ਕਿੱਥੇ ਬਿਤਾਈ ਹੈ ਰਾਤ ਬਈ, ਦੱਸ ਕਿੱਥੇ ਬਿਤਾਈ ਹੈ। ਉਹ ਉੱਥੇ ਪ੍ਰਾਹੁਣਿਆਂ ਵਾਂਗ ਆਇਆ, ਉੱਥੇ ਟਿਕ ਕੇ ਬੈਠਾ ਸੀ। ਬਸ਼ੀਰ ਹੱਸਿਆ ਤੇ ਕੁੱਤੇ ਨੂੰ ਮੁਖਾਤਬ ਹੋ ਕੇ ਬੋਲਿਆ, ਹਾਂ ਚੰਨ ਕਿੱਥੇ ਗਵਾਈ ਆਈ ਰਾਤ ਵੇ? ਕੁੱਤੇ ਨੇ ਜ਼ੋਰ ਦੇ ਨਾਲ ਪੂਛ ਹਿਲਾਈ, ਸ਼ਾਇਦ ਉਸ ਨੂੰ ਵੀ ਲੱਗਾ ਪਈ ਹੁਣ ਕੁਝ ਖਾਣ ਨੂੰ ਮਿਲੇਗਾ। ਸੂਬੇਦਾਰ ਹਿੰਮਤ ਖਾਨ ਨੇ ਇੱਕ ਰੋੜਾ ਚੁੱਕ ਕੇ ਕੁੱਤੇ ਦੇ ਵੱਲ ਸੁੱਟਿਆ, ਜ਼ੋਰ ਨਾਲ ਮਾਰਿਆ। ਇਹ ਸਾਲੇ ਕੁੱਤੇ ਨੂੰ ਆਪਣੀ ਪੂਛਲ ਹਿਲਾਉਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਆਉਂਦਾ। ਬਸ਼ੀਰ ਨੇ ਇਸ ਕੁੱਤੇ ਵੱਲ ਜ਼ਰਾ ਧਿਆਨ ਦੇ ਨਾਲ ਵੇਖਿਆ। ਇਸ ਕੁੱਤੇ ਦੇ ਵੱਲ ਇੰਨੀ ਕੁ ਧਿਆਨ ਦੇ ਨਾਲ ਦੇਖਿਆ ਕਿ ਉਸ ਨੂੰ ਉਸ ਦੀ ਧੌਣ ਦੇ ਵਿੱਚ ਕੁਝ ਨਜ਼ਰ ਆਇਆ। ਉਸ ਦੀ ਧੌਣ ਦੇ ਵਿੱਚ ਕੁਝ ਨਜ਼ਰ ਆਇਆ। ਸੂਬੇਦਾਰ ਹਿੰਮਤ ਖਾਨ ਨੇ ਰੋੜਾ ਤਾਂ ਕੁੱਤੇ ਵੱਲ ਸੁੱਟਿਆ, ਪਰ ਬਸ਼ੀਰ ਦੀਆਂ ਨਜ਼ਰਾਂ ਨੇ ਕੁਝ ਫੜ ਲਿਆ। ਕੁੱਤੇ ਦੀ ਧੌਣ ਦੇ ਵਿੱਚ ਇਹ ਹੈ ਕੀ? ਇਹ ਉੱਚੀ ਦੇਣੀ ਬੋਲਿਆ, ਇਹਦੀ ਧੌਣ ਦੇ ਵਿੱਚ ਇਹ ਹੈ ਕੀ ਵੇ? ਇਹ ਕਹਿ ਕੇ ਉੱਠਿਆ, ਪਰ ਉਸ ਤੋਂ ਪਹਿਲਾਂ ਹੀ ਇੱਕ ਹੋਰ ਜਵਾਨ ਨੇ ਕੁੱਤੇ ਨੂੰ ਫੜ ਕੇ ਉਸ ਦੀ ਗਰਦਨ ਦੇ ਨਾਲ ਬੱਧੀ ਹੋਈ ਰੱਸੀ ਲਾਹ ਲਈ। ਉਸਨੇ ਵੀ ਵੇਖ ਲਈ ਸੀ। ਉਸ ਦੇ ਗਲੇ ਦੇ ਵਿੱਚ ਇਹ ਰੱਸੀ ਦੇ ਨਾਲ ਗੱਤੇ ਦਾ ਇੱਕ ਟੁਕੜਾ ਪਰੋਇਆ ਹੋਇਆ ਸੀ। ਸੂਬੇਦਾਰ ਨੇ ਟੁਕੜਾ ਲਿਆ ਤੇ ਆਪਣੇ ਜਵਾਨਾਂ ਨੂੰ ਪੁੱਛਿਆ, ਓਏ ਵਾਹ ਕੀ ਲਿਖਿਆ ਵੀ? ਇਹ ਤਾਂ ਲੰਡੇ ਹਨ, ਤੁਹਾਡੇ ਵਿੱਚੋਂ ਜਾਣਦਾ ਵੀ ਕੋਈ ਇਹਨੂੰ ਪੜ੍ਹਨਾ? ਆ ਦੇਖੋ ਜ਼ਰਾ। ਬਸ਼ੀਰ ਅੱਗੇ ਹੋਇਆ ਤੇ ਉਹਨੇ ਗੱਤੇ ਦਾ ਟੁਕੜਾ ਲਿਆ, ਦੇਖਿਆ ਪਈ ਕੀ ਹੈ ਇਸ ਉੱਤੇ ਲਿਖਿਆ। ਹਾਂ ਹਾਂ ਜਨਾਬ, ਕੁਝ ਕੁਝ ਪੜ੍ਹ ਲੈਣਾ ਮੈਂ, ਕੁਝ ਕੁਝ ਥੋੜਾ ਜੋੜ ਕੇ ਜੀ। ਤੇ ਉਹਨੇ ਬੜੀ ਮੁਸ਼ਕਲ ਦੇ ਨਾਲ ਅੱਖਰ ਜੋੜ ਕੇ ਇਹ ਪੜ੍ਹਿਆ, ਜਨਾਬ ਚੱਪੜ ਝੁਣ ਝੁਣ ਚੱਪੜ ਝੁਣ ਝੁਣ, ਇਹ ਚੱਪੜ ਝੁਣ ਝੁਣ ਲਿਖਿਆ ਹੋਇਆ, ਚੱਪੜ ਝੁਣ ਝੁਣ। ਇਹ ਕੀ ਹੋਇਆ ਭਲਾ? ਇਹ ਕੀ ਹੋਇਆ? ਚੱਪੜ ਝੁਣ ਝੁਣ। ਸੂਬੇਦਾਰ ਹਿੰਮਤ ਖਾਨ ਨੇ ਆਪਣੀਆਂ ਇਤਿਹਾਸਕ ਮੁੱਛਾਂ ਨੂੰ ਬੜਾ ਜ਼ਬਰਦਸਤ ਮਰੋੜਾ ਦਿੱਤਾ। ਇਹ ਕੀ ਹੋਇਆ? ਮੈਨੂੰ ਲੱਗਦਾ ਕੋਈ ਨਾ ਕੋਈ ਕੋਡ ਵਰਡ ਹੋਣਾ ਹੈ, ਕੋਈ ਨਾ ਕੋਈ। ਫੌਜੀ ਸੀ ਨਾ, ਹੁਣ ਦਿਮਾਗ ਉਹਦਾ ਉਧਰ ਨੂੰ ਤੁਰਿਆ, ਕੋਡ ਵਰਡ ਹੋਣਾ ਕੋਈ ਨਾ ਕੋਈ। ਫਿਰ ਉਸਨੇ ਬਸ਼ੀਰ ਤੋਂ ਪੁੱਛਿਆ, ਬਸ਼ੀਰੇ ਕੁਝ ਹੋਰ ਲਿਖਿਆ ਵੀ? ਬਸ਼ੀਰ ਨੇ ਜੋ ਅੱਖਰ ਪਛਾਣਨ ਦੇ ਵਿੱਚ ਰੁੱਝਿਆ ਹੋਇਆ ਸੀ ਜਵਾਬ ਦਿੱਤਾ, ਜੀ ਹਾਂ ਜੀ ਹਾਂ, ਇਹ ਹਿੰਦੁਸਤਾਨੀ ਕੁੱਤਾ ਹੈ ਜੀ।
ਸੂਬੇਦਾਰ ਹਿੰਮਤ ਖਾਨ ਨੇ ਸੋਚਣਾ ਸ਼ੁਰੂ ਕੀਤਾ ਬਈ ਮਤਲਬ ਕੀ ਹੋਇਆ ਇਹਦਾ? ਕੀ ਪੜ੍ਹਿਆ ਤੂੰ? ਚੱਪੜ ਚੱਪੜ। ਬਸ਼ੀਰ ਨੇ ਕਿਹਾ ਜੀ ਚੱਪੜ ਝੁਣ ਝੁਣ ਪੜ੍ਹਿਆ ਜੀ ਮੈਂ, ਚੱਪੜ ਝੁਣ ਝੁਣ। ਇੱਕ ਜਵਾਨ ਨੇ ਬੜੀ ਬੜੀ ਸੂਝ-ਬੂਝ ਦੇ ਨਾਲ ਅੰਦਾਜ਼ੇ ਦੇ ਵਿੱਚ ਕਿਹਾ ਵੀ ਜੋ ਵੀ ਗੱਲ ਹੈ ਜਨਾਬ ਇਸੇ ਵਿੱਚ ਹੈ ਜੀ, ਆ ਜੋ ਵੀ ਕੋਡ ਵਰਡ ਹੈ ਨਾ ਇਹ ਚੱਪੜ ਝੁਣ ਝੁਣ ਦੇ ਵਿੱਚ ਹੀ ਹੈ। ਹੁਣ ਪਤਾ ਨਹੀਂ ਜੀ ਇਹ ਕਿਹਨੂੰ ਸੁਨੇਹਾ ਕਿੱਧਰ ਨੂੰ ਭੇਜਿਆ, ਪਰ ਗੱਲ ਕੋਈ ਗੁੱਝੀ ਹੈ ਜੀ ਇਹਦੇ ਵਿੱਚ। ਸੂਬੇਦਾਰ ਨੂੰ ਗੱਲ ਠੀਕ ਜਾਪੀ, ਹਾਂ ਕੁਝ ਅਜਿਹਾ ਹੀ ਜਾਪਦਾ ਵੀ ਗੱਲ ਤਾਂ ਹੈ ਕੁਛ ਇਹਦੇ ਵਿੱਚ। ਬਸ਼ੀਰ ਨੇ ਗੱਤੇ ਉੱਤੇ ਲਿਖੇ ਪੂਰੇ ਵਾਕ ਨੂੰ ਪੜ੍ਹਿਆ ਤੇ ਚੱਪੜ ਝੁਣ ਝੁਣ ਇਹ ਹਿੰਦੁਸਤਾਨੀ ਕੁੱਤਾ ਹੈ। ਅਸਲ ਦੇ ਵਿੱਚ ਇਹ ਵਾਕ ਲਿਖਿਆ ਹੀ ਇਸ ਤਰ੍ਹਾਂ ਸੀ ਕਿ ਚੱਪੜ ਝੁਣ ਝੁਣ ਇਹ ਹਿੰਦੁਸਤਾਨੀ ਕੁੱਤਾ ਹੈ। ਉਸ ਦੇ ਗਲ ਦੇ ਵਿੱਚ ਜਿਹੜਾ ਗੱਤਾ ਪਾਇਆ ਹੋਇਆ ਸੀ, ਪਰੋਇਆ ਹੋਇਆ ਸੀ ਉਸ ਰੱਸੀ ਦੇ ਨਾਲ। ਸੂਬੇਦਾਰ ਹਿੰਮਤ ਖਾਨ ਨੇ ਵਾਇਰਲੈਸ ਸੈੱਟ ਲਿਆ ਤੇ ਕੰਨਾਂ ਉੱਤੇ ਹੈੱਡਫੋਨ ਰੱਖ ਕੇ ਪਲਟੂਨ ਦੇ ਕਮਾਂਡਰ ਦੇ ਨਾਲ ਆਪ ਇਸ ਕੁੱਤੇ ਦੇ ਬਾਰੇ ਗੱਲ ਕੀਤੀ। ਉਹ ਕਿਵੇਂ ਆਇਆ ਸੀ, ਕਿਸ ਤਰ੍ਹਾਂ ਉਹਨਾਂ ਦੇ ਕੋਲ ਕਿੰਨੇ ਕੁ ਦਿਨ ਰਿਹਾ ਸੀ, ਕੁਝ ਦਿਨ ਰਿਹਾ ਸੀ, ਕੀ ਖਾਧਾ, ਫਿਰ ਅਚਾਨਕ ਗਾਇਬ ਹੋ ਗਿਆ ਤੇ ਸਾਰੀ ਰਾਤ ਗਾਇਬ ਰਿਹਾ ਤੇ ਹੁਣ ਆਇਆ ਤਾਂ ਉਸ ਦੇ ਗਲ ਦੇ ਵਿੱਚ ਰੱਸੀ ਨਜ਼ਰ ਆਈ ਤਾਂ ਜਿਸ ਦੇ ਵਿੱਚ ਗੱਤੇ ਦਾ ਇੱਕ ਟੁਕੜਾ ਸੀ। ਉਹ ਕੁੱਤਾ ਅਸਲ ਦੇ ਵਿੱਚ ਪਹਿਲਾਂ ਵੀ ਇੱਧਰ ਉੱਧਰ ਘੁੰਮਦਾ ਸੀ, ਕਦੀ ਇੱਧਰ ਇਹਨਾਂ ਦੇ ਕੋਲ, ਕਦੀ ਉੱਧਰ ਉਹਨਾਂ ਦੇ ਕੋਲ। ਇਹ ਕਹਾਣੀ ਸਾਰੀ ਸੂਬੇਦਾਰ ਹਿੰਮਤ ਖਾਨ ਨੇ ਪਲਟੂਨ ਦੇ ਕਮਾਂਡਰ ਦੇ ਨਾਲ ਗੱਲ ਕੀਤੀ। ਪਰ ਹੁਣ ਮਸਲਾ ਕੁਝ ਹੋਰ ਸੀ। ਮਸਲਾ ਉਸ ਦੇ ਗਲੇ ਦੇ ਵਿੱਚ ਪਈ ਹੋਈ ਰੱਸੀ ਤੇ ਗੱਤੇ ਦਾ ਟੁਕੜਾ ਜਿਹੜਾ ਪਰੋਇਆ ਹੋਇਆ ਸੀ, ਉਸ ਉੱਤੇ ਲਿਖਿਆ ਹੋਇਆ ਚੱਪੜ ਝੁਣ ਝੁਣ ਇਹ ਹਿੰਦੁਸਤਾਨੀ ਕੁੱਤਾ ਹੈ। ਉਸ ਉੱਤੇ ਜੋ ਵਾਕ ਲਿਖਿਆ ਹੋਇਆ ਸੀ ਤੇ ਉਹ ਉਸਨੇ 3-4 ਵਾਰੀ ਦੁਹਰਾ ਕੇ ਪਲਟਨ ਕਮਾਂਡਰ ਨੂੰ ਸੁਣਾਇਆ, ਪਰ ਇਹਦਾ ਕੀ ਨਤੀਜਾ ਨਿਕਲਿਆ? ਕੁਝ ਵੀ ਨਹੀਂ। ਬਸ਼ੀਰ ਕੁੱਤੇ ਦੇ ਕੋਲ ਬਹਿ ਗਿਆ ਤੇ ਉਹਨੂੰ ਕਦੀ ਪੁਚਕਾਰ ਕੇ ਕਦੀ ਡਰਾ ਕੇ ਪੁੱਛਦਾ ਰਿਹਾ, ਓਏ ਕਿੱਥੇ ਗਾਇਬ ਰਿਹਾ ਰਾਤੀ ਤੂੰ? ਤੂੰ ਪਹਿਲਾਂ ਵੀ ਇੱਥੇ ਆਇਆ ਸੀ, ਕਿੱਥੇ ਗਾਇਬ ਰਿਹਾ? ਹੁਣ ਭਲਾ ਕੁੱਤਾ ਕਿਵੇਂ ਬੋਲੇ? ਪਰ ਕੋਈ ਮੁਨਾਸਬ ਜਵਾਬ ਨਾ ਮਿਲਿਆ। ਉਹ ਹੁਣ ਕੀ ਬੋਲੇ? ਉਹ ਜੋ ਵੀ ਪ੍ਰਸ਼ਨ ਕਰਦਾ ਉਸ ਦੇ ਉੱਤਰ ਦੇ ਵਿੱਚ ਕੁੱਤਾ ਆਪਣੀ ਪੂਛਲ ਹਿਲਾ ਦਿੰਦਾ। ਅਖੀਰ ਗੁੱਸੇ ਦੇ ਨਾਲ ਬਸ਼ੀਰ ਨੇ ਕੁੱਤੇ ਨੂੰ ਹਲੂਣਾ ਦਿੱਤਾ। ਕੁੱਤਾ ਚੌਂ ਚੌਂ ਕਰਨ ਲੱਗ ਪਿਆ। ਇੱਧਰ ਵਾਇਰਲੈਸ ਤੋਂ ਫਾਰਗ ਹੋ ਕੇ ਸੂਬੇਦਾਰ ਹਿੰਮਤ ਖਾਨ ਨੇ ਕੁਝ ਚਿਰ ਨਕਸ਼ੇ ਦੀ ਸਟੱਡੀ ਕੀਤੀ, ਫਿਰ ਉੱਠਿਆ ਤੇ ਸਿਗਰਟ ਦੀ ਡੱਬੀ ਦਾ ਢੱਕਣ ਖੋਲ੍ਹ ਕੇ ਬਸ਼ੀਰ ਨੂੰ ਦਿੱਤਾ। ਉਹ ਬਸ਼ੀਰ, ਉਹ ਲਿਖ ਉਹਨਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਭਾਸ਼ਾ ਦੇ ਵਿੱਚ ਲਿਖਿਆ ਆ ਕੀੜਿਆਂ ਮਕੌੜਿਆਂ ਜਿਹਿਆਂ ਦੇ ਵਿੱਚ, ਮੈਨੂੰ ਨਹੀਂ ਪਤਾ ਲੱਗਦਾ, ਤੈਨੂੰ ਆਉਂਦੀ, ਲਿਖ ਉਹਨਾਂ ਦੀ ਭਾਸ਼ਾ ਦੇ ਵਿੱਚ। ਤੇ ਬਸ਼ੀਰ ਨੇ ਸਿਗਰਟ ਦੀ ਡੱਬੀ ਦਾ ਗੱਤਾ ਲਿਆ ਤੇ ਪੁੱਛਿਆ, ਕੀ ਕੀ ਲਿਖਾਂ ਸੂਬੇਦਾਰ ਸਾਹਿਬ?
ਸੂਬੇਦਾਰ ਨੇ ਮੁੱਛਾਂ ਨੂੰ ਮਰੋੜੇ ਦੇ ਕੇ ਸੋਚਣਾ ਸ਼ੁਰੂ ਕੀਤਾ। ਲਿਖ ਦੇ, ਬਸ ਤੂੰ ਲਿਖ ਦੇ ਕੁਛ। ਇਹ ਕਹਿ ਕੇ ਉਹਨੇ ਜੇਬ ਦੇ ਵਿੱਚੋਂ ਪੈਨਸਲ ਕੱਢ ਕੇ ਬਸ਼ੀਰ ਨੂੰ ਦਿੱਤੀ, ਪਰ ਲਿਖਣਾ ਕੀ ਚਾਹੀਦਾ? ਬਸ਼ੀਰ ਸੋਚਣ ਲੱਗ ਪਿਆ, ਪੈਨਸਲ ਦੇ ਮੂੰਹ ਨੂੰ ਬੁੱਲ ਨੂੰ ਲਾ ਕੇ ਸੋਚਣ ਲੱਗ ਪਿਆ ਕਿ ਇਹ ਇੱਕਦਮ ਬੋਲਿਆ, ਜੀ ਕੀ ਕੀ ਲਿਖਿਆ ਜਾਵੇ? ਸੱਪੜ ਸੁਣ, ਆਪਾਂ ਸੱਪੜ ਸੁਣ ਸੁਣ ਲਿਖ ਦਿੰਦੇ ਜੀ। ਚੱਲ ਠੀਕ ਹੈ, ਠੀਕ ਹੈ ਵੀ ਚੱਪੜ ਝੁਣ ਝੁਣ ਦਾ ਜਵਾਬ ਸੱਪੜ ਸੁਣ ਸੁਣ। ਹੋ ਸਕਦਾ ਹੈ ਕਿ ਇਹੀ ਹੋ ਸਕਦਾ, ਹੋਰ ਕੀ ਹੈ। ਨਾਲੇ ਕੀ ਯਾਦ ਰੱਖਣਗੇ ਮਾਂ ਦੇ ਸਿੱਖੜੇ, ਇਹ ਵੀ ਕੀ ਯਾਦ ਰੱਖਣਗੇ ਵੀ ਜਵਾਬ ਮਿਲਿਆ ਇਹਨਾਂ ਨੂੰ ਚੱਪੜ ਝੁਣ ਝੁਣ ਦਾ ਜਵਾਬ ਸੱਪੜ ਸੁਣ ਝੁਣ। ਬਸ਼ੀਰ ਨੇ ਪੈਨਸਲ ਸਿਗਰਟ ਦੀ ਡੱਬੀ ਉੱਤੇ ਰੱਖੀ ਤੇ ਸੱਪੜ ਸੁਣ ਸੁਣ ਉਸ ਤੇ ਲਿਖ ਦਿੱਤਾ। ਹਾਂ ਹਾਂ, ਲਿਖ ਲਿਖ, ਸੱਪੜ ਸੱਪੜ ਸੁਣ ਸੁਣ ਇਹੀ ਲਿਖ ਤੂੰ। ਇਹ ਕਹਿ ਕੇ ਸੂਬੇਦਾਰ ਨੇ ਜ਼ੋਰ ਦਾ ਠਾਕਾ ਮਾਰਿਆ ਤੇ ਉੱਚੀ ਉੱਚੀ ਹੱਸ ਪਿਆ ਤੇ ਅੱਗੇ ਲਿਖ, ਅੱਗੇ ਲਿਖ, ਇਹ ਪਾਕਿਸਤਾਨੀ ਕੁੱਤਾ ਹੈ। ਜਿਵੇਂ ਉਹਨਾਂ ਨੇ ਲਿਖਿਆ ਚੱਪੜ ਝੁਣ ਝੁਣ ਹਿੰਦੁਸਤਾਨੀ ਕੁੱਤਾ ਹੈ, ਤੂੰ ਅੱਗੇ ਲਿਖ ਸੱਪੜ ਸੁਣ ਸੁਣ ਇਹ ਪਾਕਿਸਤਾਨੀ ਕੁੱਤਾ ਹੈ। ਸੂਬੇਦਾਰ ਨੇ ਗੱਤਾ ਬਸ਼ੀਰ ਕੋਲੋਂ ਲਿਆ ਤੇ ਪੈਨਸਲ ਦੇ ਨਾਲ ਉਸ ਦੇ ਵਿੱਚ ਮੋਰੀ ਕੀਤੀ ਤੇ ਰੱਸੀ ਦੇ ਵਿੱਚ ਪਰੋ ਕੇ ਕੁੱਤੇ ਦੇ ਵੱਲ ਵਧਾਇਆ। ਕੁੱਤੇ ਦੇ ਕੋਲ ਆ ਗਿਆ। ਉਹ ਲੈ ਜਾ, ਲੈ ਜਾ, ਲੈ ਜਾ ਆਪਣੀ ਔਲਾਦ ਦੇ ਕੋਲ, ਲੈ ਜਾ ਉਧਰ, ਦੱਸ ਦੇ ਜਰਾ ਵੀ ਚੱਪੜ ਸੁਣ ਸੁਣ ਇਹ ਪਾਕਿਸਤਾਨੀ ਕੁੱਤਾ ਹੈ, ਦੱਸ ਦੇ ਉਹਨਾਂ ਨੂੰ। ਇੰਨੀ ਗੱਲ ਸੁਣੀ ਤੇ ਸਾਰੇ ਜਵਾਨ ਉੱਚੀ ਉੱਚੀ ਹੱਸ ਪਏ। ਸੂਬੇਦਾਰ ਨੇ ਕੁੱਤੇ ਦੀ ਗਰਦਨ ਦੇ ਵਿੱਚ ਰੱਸੀ ਬੰਨ੍ਹ ਦਿੱਤੀ। ਇਸ ਤੋਂ ਮਗਰੋਂ ਸੂਬੇਦਾਰ ਨੇ ਉਹਨੂੰ ਕੁਝ ਖਾਣ ਲਈ ਦਿੱਤਾ ਤੇ ਫਿਰ ਉਪਦੇਸ਼ਕ ਦੇ ਅੰਦਾਜ਼ ਦੇ ਵਿੱਚ, ਵੇਖ ਦੋਸਤ, ਐਂ ਤਾਂ ਭਾਵੇਂ ਤੂੰ ਕੁੱਤਾ, ਪਰ ਫਿਰ ਵੀ ਤੈਨੂੰ ਮੈਂ ਦੋਸਤ ਆਖਦਾ, ਤੂੰ ਗੱਦਾਰੀ ਨਾ ਕਰੀਂ, ਯਾਦ ਰੱਖੀਂ, ਯਾਦ ਰੱਖੀਂ, ਗੱਦਾਰੀ ਦੀ ਸਜ਼ਾ ਮੌਤ ਹੁੰਦੀ ਹੈ, ਮੌਤ। ਕੁੱਤੇ ਨੂੰ ਭਲਾ ਕੀ ਸਮਝ ਆਉਣਾ ਸੀ, ਕੁੱਤਾ ਪੂਛਲ ਹਿਲਾਉਂਦਾ ਰਿਹਾ। ਜਦੋਂ ਉਹ ਵੀ ਇੱਧਰ ਵੀ ਚੰਗੀ ਤਰ੍ਹਾਂ ਖਾ ਚੁੱਕਿਆ ਤਾਂ ਸੂਬੇਦਾਰ ਹਿੰਮਤ ਖਾਨ ਨੇ ਰੱਸੀ ਤੋਂ ਫੜ ਕੇ ਉਹਦਾ ਮੂੰਹ ਪਹਾੜੀ ਦੀ ਇੱਕੋ ਇੱਕ ਡੰਡੀ ਦੇ ਵੱਲ ਫੇਰਿਆ ਤੇ ਕਿਹਾ, ਜਾ ਜਾ ਸਾਡਾ ਖੱਤ ਦੁਸ਼ਮਣਾਂ ਤੱਕ ਪਹੁੰਚਾ ਦੇ, ਫੇਰ ਵੇਖ ਵਾਪਸ ਆ ਜਾਈਂ ਵਾਪਸ, ਇਹ ਤੇਰੇ ਅਫਸਰ ਦਾ ਹੁਕਮ ਹੈ, ਸਮਝਿਆ ਨਾ? ਮੈਂ ਆ ਤੇਰਾ ਅਫਸਰ, ਤੂੰ ਪਾਕਿਸਤਾਨੀ ਕੁੱਤਾ ਹੈ, ਇਹ ਖੱਤ ਪਹੁੰਚਾ ਤੇ ਵਾਪਸ ਆ, ਬਸ ਇਹੀ ਹੈ ਤੇਰੇ ਵਾਸਤੇ ਸਾਡਾ ਹੁਕਮ। ਲਓ ਜੀ, ਜਿਵੇਂ ਕੁੱਤੇ ਨੂੰ ਵਾਕਈ ਹੁਕਮ ਸਮਝ ਆ ਗਿਆ ਹੋਵੇ ਤੇ ਕੁੱਤੇ ਨੇ ਆਪਣੀ ਪੂਛਲ ਹਿਲਾਈ ਤੇ ਹੌਲੀ-ਹੌਲੀ ਡੰਡੀ ਉੱਤੇ ਤੁਰ ਪਿਆ ਤੇ ਜੋ ਵਲ ਖਾਂਦੀ ਪਹਾੜੀ ਦੇ ਨਾਲ-ਨਾਲ ਘਾਟੀ ਵੱਲ ਜਾਂਦੀ ਸੀ। ਕੁੱਤਾ ਤਾਂ ਆਪਣੀ ਮੌਜ ਦੇ ਵਿੱਚ ਤੁਰਿਆ ਜਾਂਦਾ ਸੀ। ਸੂਬੇਦਾਰ ਹਿੰਮਤ ਖਾਨ ਨੇ ਆਪਣੀ ਬੰਦੂਕ ਚੁੱਕੀ ਤੇ ਹਵਾ ਦੇ ਵਿੱਚ ਇੱਕ ਜ਼ੋਰ ਨਾਲ ਫਾਇਰ ਕੀਤਾ, ਠਾ। ਹੁਣ ਫਾਇਰ ਦੀ ਆਵਾਜ਼ ਜ਼ਾਹਿਰ ਹੈ ਜਾਨਵਰ ਸੁਣ ਕੇ ਡਰੇਗਾ ਹੀ। ਫਾਇਰ ਦੀ ਆਵਾਜ਼ ਤੇ ਉਸ ਦੀ ਗੂੰਜ ਦੂਜੇ ਪਾਸੇ ਭਾਰਤੀਆਂ ਦੇ ਮੋਰਚੇ ਉੱਤੇ ਵੀ ਸੁਣ ਗਈ। ਕੁੱਤਾ ਤਾਂ ਡਰਿਆ ਹੀ ਡਰਿਆ, ਪਰ ਇਹ ਆਵਾਜ਼ ਉੱਧਰ ਵੀ ਪਹੁੰਚ ਗਈ। ਹੁਣ ਇਹਦਾ ਮਤਲਬ ਉਹ ਕੀ ਸਮਝਣ, ਇਹਦੇ ਵਿੱਚ ਉਹਨਾਂ ਨੂੰ ਕੁਝ ਪਤਾ ਨਾ ਲੱਗੇ ਫਾਇਰ ਕੀ ਹੋਇਆ, ਕਿਹਨੂੰ ਹੋਇਆ, ਕਿਹਨੂੰ ਕੀਤਾ। ਪਹਿਲਾਂ ਕਦੀ ਇਸ ਤਰ੍ਹਾਂ ਅਚਾਨਕ ਹੁੰਦਾ ਸੀ ਕਦੀ ਕਦਾਈ, ਪਰ ਇਹਦੀ ਕੋਈ ਸਮਝ ਨਾ ਲੱਗੀ।
ਤੇ ਇੱਧਰ ਵਾਲੇ ਪਾਸੇ ਜਮਾਂਦਾਰ ਹਰਨਾਮ ਸਿੰਘ ਪਤਾ ਨਹੀਂ ਪਹਿਲਾਂ ਹੀ ਕਿਸੇ ਗੱਲੋਂ ਚਿੜਚਿੜਾ ਜਿਹਾ ਹੋਇਆ ਬੈਠਾ ਸੀ। ਜਦੋਂ ਉਸ ਨੂੰ ਇਹ ਆਵਾਜ਼ ਸੁਣੀ, ਉਹ ਹੋਰ ਚਿੜਚਿੜਾ ਹੋ ਗਿਆ, ਉਸ ਨੂੰ ਹੋਰ ਗੁੱਸਾ ਜਿਹਾ ਆ ਗਿਆ ਤੇ ਉਹਨੇ ਵੀ ਫਾਇਰ ਦੇ ਹੁਕਮ ਦੇ ਦਿੱਤੇ। ਤੇ ਅੱਧੇ ਘੰਟੇ ਤੱਕ ਦੋਹਾਂ ਮੋਰਚਿਆਂ ਦੇ ਵਿੱਚੋਂ ਗੋਲੀਆਂ ਚੱਲਦੀਆਂ ਰਹੀਆਂ, ਪਤਾ ਨਹੀਂ ਕਿੱਧਰ ਨੂੰ, ਉੱਪਰ ਨੂੰ ਥੱਲੇ ਨੂੰ, ਬਸ ਚੱਲਦੀਆਂ ਰਹੀਆਂ। ਹੁਣ ਜਦੋਂ ਇਹ ਸ਼ੁਗਲ ਸੀ ਉਹਨਾਂ ਦੇ ਵਿੱਚ, ਇਹ ਅਸਲ ਦੇ ਵਿੱਚ ਸ਼ੁਗਲ ਸੀ, ਜਦੋਂ ਇਸ ਸ਼ੁਗਲ ਤੋਂ ਉਕਤਾ ਗਿਆ ਤਾਂ ਜਮਾਂਦਾਰ ਹਰਨਾਮ ਸਿੰਘ ਨੇ ਫਾਇਰ ਬੰਦ ਕਰਾ ਦਿੱਤਾ ਤੇ ਆਪਣੀ ਦਾੜ੍ਹੀ ਦੇ ਵਿੱਚ ਕੰਘਾ ਕਰਨਾ ਸ਼ੁਰੂ ਕਰ ਦਿੱਤਾ ਤੇ ਜਾਲੀ ਦੇ ਵਿੱਚ ਸਾਰੇ ਵਾਲ ਬੜੇ ਸਲੀਕੇ ਦੇ ਨਾਲ ਜਮਾਏ ਤੇ ਬੰਤਾ ਸਿੰਘ ਤੋਂ ਪੁੱਛਿਆ, ਉਹ ਬੰਤਾ ਸਿਆਂ, ਉਹ ਬੰਤਾ ਸਿਆਂ, ਉਹ ਸਾਲਾ ਚੱਪੜ ਝੁਣ ਝੁਣ ਨਹੀਂ ਦਿਸਦਾ, ਉਹ ਕਿੱਥੇ ਗਿਆ ਓਏ? ਅਚਾਨਕ ਉਸ ਨੂੰ ਕੁੱਤੇ ਦੀ ਯਾਦ ਆਈ। ਬੰਤਾ ਸਿੰਘ ਨੇ ਕਿਹਾ, ਉਹ ਲੱਗਦਾ ਜੀ ਕੁੱਤੇ ਨੂੰ ਘਿਓ ਹਜ਼ਮ ਨਹੀਂ ਹੋਇਆ। ਬੰਤਾ ਉਸ ਨੂੰ ਇਸ ਮੁਹਾਵਰੇ ਦਾ ਅਰਥ ਨਾ ਸਮਝ ਆਇਆ, ਅਸੀਂ ਤੇ ਉਹਨੂੰ ਜਨਾਬ ਘਿਓ ਦੀ ਕੋਈ ਚੀਜ਼ ਨਹੀਂ ਖਵਾਈ। ਇਹ ਸੁਣ ਕੇ ਜਮਾਂਦਾਰ ਹਰਨਾਮ ਸਿੰਘ ਜ਼ੋਰ ਦੇ ਨਾਲ ਹੱਸਿਆ, ਉਹ ਅਨਪੜ੍ਹਾ ਦੁਰ ਫਿੱਟੇ ਮੂੰਹ ਤੇਰੇ, ਓਏ ਮੁਹਾਵਰਾ ਮੁਹਾਵਰਾ, ਉਹ ਤੇਰੇ ਨਾਲ ਤਾਂ ਬਸ ਗੱਲ ਕਰਨੀ 95 ਦਾ ਘਾਟਾ ਹੈ ਯਾਰ, ਤੈਨੂੰ ਨਾ ਤਾਂ ਕੋਈ ਸਮਝ ਲੱਗਦੀ ਅਨਪੜ੍ਹ ਬੰਦਾ। ਇੰਨੇ ਦੇ ਵਿੱਚ ਉਹ ਸਿਪਾਹੀ ਜੋ ਪਹਿਰੇ ਉੱਤੇ ਖਲੋਤਾ ਸੀ ਤੇ ਦੂਰਬੀਨ ਲਾ ਕੇ ਇੱਧਰ ਉੱਧਰ ਵੇਖ ਰਿਹਾ ਸੀ, ਇੱਕਦਮ ਬੋਲਿਆ। ਪਰ ਜਮਾਂਦਾਰ ਹਰਨਾਮ ਸਿੰਘ ਸੁਣਨਾ ਵੀ ਚਾਹੁੰਦਾ ਸੀ, ਉਤਸੁਕ ਵੀ ਸੀ ਕਿ ਉਹਨਾਂ ਦਾ ਸ਼ੁਗਲ ਮੇਲਾ ਚੱਪੜ ਝੁਣ ਝੁਣ ਕਈ ਦਿਨਾਂ ਤੋਂ ਨਜ਼ਰ ਨਹੀਂ ਸੀ ਆ ਰਿਹਾ। ਹੁਣ ਜ਼ਾਹਰ ਹੈ ਉਹ ਤਾਂ ਦੂਜੇ ਪਾਸੇ ਗਿਆ ਹੋਇਆ ਸੀ ਨਾ। ਇੱਧਰ ਗੱਲਾਂ ਚੱਲ ਰਹੀਆਂ, ਇੱਧਰ ਇੱਕ ਦੂਜੇ ਦੇ ਨਾਲ ਸ਼ੁਗਲ ਮੇਲਾ, ਮੌਜ ਮੇਲਾ ਚੱਲ ਰਿਹਾ ਤੇ ਸਿਪਾਹੀ ਜੋ ਪਰੇ ਖਲੋਤਾ ਸੀ ਦੂਰਬੀਨ ਲੈ ਕੇ ਇੱਧਰ ਉੱਧਰ ਵੇਖ ਰਿਹਾ ਸੀ, ਇੱਕਦਮ ਬੋਲਿਆ, ਉਹ ਆ ਗਿਆ, ਉਹ ਆ ਰਿਹਾ ਜੀ, ਉਹ ਆ ਰਿਹਾ। ਤੇ ਜਮਾਂਦਾਰ ਹਰਨਾਮ ਸਿੰਘ ਨੇ ਪੁੱਛਿਆ, ਉਹ ਕੌਣ ਆ ਰਿਹਾ ਬਈ, ਕਿਹਦੀ ਗੱਲ ਕਰ ਰਿਹਾ? ਉਹ ਇੱਕਦਮ ਚੁਕੰਨਾ ਹੋ ਗਿਆ, ਜਿਵੇਂ ਕਿਤੇ ਕੋਈ ਸ਼ਾਇਦ ਦੁਸ਼ਮਣ ਹੀ ਆ ਗਿਆ ਹੋਵੇ। ਕੌਣ ਆ ਰਿਹਾ, ਜ਼ਰਾ ਦੱਸ ਤਾਂ ਸਹੀ ਕੌਣ ਆ ਰਿਹਾ? ਪਹਿਰੇ ਤੇ ਸਿਪਾਹੀ ਨੇ ਕਿਹਾ, ਜਨਾਬ ਕੀ ਨਾਂ ਸੀ ਉਹਦਾ, ਚੱਪੜ ਝੁਣ ਝੁਣ, ਉਹ ਚੱਪੜ ਝੁਣ ਝੁਣ। ਇਹ ਕਹਿ ਕੇ ਹਰਨਾਮ ਸਿੰਘ ਨੇ ਉੱਠਿਆ ਜੀ। ਉਹ ਕੀ ਕਰ ਰਿਹਾ ਏ ਉਹ ਚੱਪੜ ਝੁਣ ਝੁਣ? ਪਹਿਰੇ ਦੇ ਸਿਪਾਹੀ ਨੇ ਕਿਹਾ, ਜੀ ਬਸ ਆ ਰਿਹਾ, ਇੱਧਰ ਨੂੰ ਆ ਰਿਹਾ। ਅੱਛਾ ਆ ਰਿਹਾ, ਆਉਣ ਦੇ, ਆਉਣ ਦੇ, ਆਉਣ ਦੇ, ਮੈਂ ਤਾਂ ਅੱਗੇ ਲੱਭ ਰਿਹਾ ਸੀ, ਇਹ ਗਿਆ ਕਿੱਥੇ? ਜਮਾਂਦਾਰ ਹਰਨਾਮ ਸਿੰਘ ਨੇ ਉਹਦੇ ਹੱਥੋਂ ਦੂਰਬੀਨ ਲਈ ਤੇ ਵੇਖਣਾ ਸ਼ੁਰੂ ਕਰ ਦਿੱਤਾ। ਇੱਧਰ ਹੀ ਆ ਰਿਹਾ ਸੀ, ਰੱਸੀ ਬੱਧੀ ਹੋਈ ਹੈ ਗਲ ਦੇ ਵਿੱਚ, ਪਰ ਇੱਧਰ ਤਾਂ ਯਾਰ ਜਿੱਧਰੋਂ ਇਹ ਆ ਰਿਹਾ, ਇੱਧਰ ਤਾਂ ਦੁਸ਼ਮਣਾਂ ਦਾ ਮੋਰਚਾ ਹੈ। ਇਹਦਾ ਮਤਲਬ ਹਰਨਾਮ ਸਿੰਘ ਕਹਿੰਦਾ ਵੀ ਇਹ ਜਿਹੜਾ ਕੁੱਤਾ ਹੈ, ਰੱਸੀ ਤਾਂ ਇਹਦੇ ਗਲ ਦੇ ਵਿੱਚ ਹੈਗੀ ਹੈ, ਇਹ ਦੁਸ਼ਮਣ ਦੇ ਮੋਰਚੇ ਤੋਂ ਆ ਰਿਹਾ, ਉਧਰੋਂ ਆ ਰਿਹਾ। ਇਹ ਕਹਿ ਕੇ ਉਹਨੇ ਜਦੋਂ ਦੇਖਿਆ ਭਈ ਦੁਸ਼ਮਣ ਦੇ ਮੋਰਚੇ ਤੋਂ ਆਇਆ ਤਾਂ ਉਹਨੇ ਕੁੱਤੇ ਨੂੰ ਬੜੀ ਸਾਰੀ ਮਾਂ ਦੀ ਗਾਲ ਕੱਢੀ ਤੇ ਬੜੇ ਰੋਹਬ ਦੇ ਨਾਲ, ਗੁੱਸੇ ਦੇ ਨਾਲ ਉੱਠਿਆ। ਉਹਨੇ ਬੰਦੂਕ ਚੁੱਕੀ ਤੇ ਨਿਸ਼ਾਨਾ ਬੰਨ੍ਹ ਕੇ ਫਾਇਰ ਕੀਤਾ ਠਾਹ ਕੁੱਤੇ ਦੇ ਵੱਲ ਨੂੰ। ਨਿਸ਼ਾਨਾ ਉਸ ਨੂੰ ਲੱਗਾ ਨਾ, ਜਿਵੇਂ ਹਰਨਾਮ ਸਿੰਘ ਨੂੰ ਆਇਆ ਹੋਵੇ, ਇਹ ਤਾਂ ਦੁਸ਼ਮਣਾਂ ਦੇ ਨਾਲ ਰਲਿਆ ਹੋਇਆ। ਨਿਸ਼ਾਨਾ ਉਸ ਨੂੰ ਨਾ ਲੱਗਾ, ਨਿਸ਼ਾਨਾ ਉੱਕ ਗਿਆ, ਗੋਲੀ ਕੁੱਤੇ ਦੇ ਕੁਝ ਵਿੱਥ ਤੇ ਇੱਕ ਪੱਥਰ ਤੇ ਜਾ ਲੱਗੀ। ਕੁੱਤਾ ਡਰ ਗਿਆ, ਸਹਿਮ ਗਿਆ, ਉਹ ਰੁਕ ਗਿਆ। ਕੁੱਤਾ ਰੁਕ ਗਿਆ ਜਿਵੇਂ ਸ਼ਾਇਦ ਪਤਾ ਨਹੀਂ ਸਾਹਮਣੇ ਕੀ ਹੋ ਗਿਆ ਹੋਵੇ। ਇੱਕ ਤਾਂ ਗੋਲੀ ਦੀ ਚੱਲੀ ਆਵਾਜ਼, ਉਤੋਂ ਦੂਜੇ ਪਾਸੇ ਸੂਬੇਦਾਰ ਹਿੰਮਤ ਖਾਂ ਇਹ ਦੇਖਣਾ ਚਾਹੁੰਦਾ ਸੀ ਕਿ ਕੁੱਤਾ ਗਿਆ ਕਿ ਨਹੀਂ ਗਿਆ ਦੂਜੇ ਪਾਸੇ, ਤੇ ਉਸਨੇ ਵੀ ਦੂਰਬੀਨ ਲਾ ਕੇ ਵੇਖਿਆ ਤਾਂ ਕੁੱਤਾ ਤਾਂ ਪਗਡੰਡੀ ਤੇ ਖੜਾ ਸੀ ਅਜੇ। ਇੱਕ ਹੋਰ ਫਾਇਰ ਹੋਇਆ, ਇੱਕ ਹੋਰ ਫਾਇਰ ਹੋਇਆ ਉਧਰੋਂ, ਤਾਂ ਉਹ ਦੁਮ ਦਬਾ ਕੇ ਉਲਟੇ ਪਾਸੇ ਵੱਲ ਦੌੜ ਪਿਆ। ਕੁੱਤਾ ਵਾਪਸ ਮੁੜ ਆਇਆ ਪਾਕਿਸਤਾਨ ਵਾਲੇ ਪਾਸੇ, ਸੂਬੇਦਾਰ ਹਿੰਮਤ ਖਾਂ ਦੇ ਮੋਰਚੇ ਦੇ ਵੱਲ। ਉਹਨੇ ਉੱਚੀ ਦੇਣੀ ਕਿਹਾ, ਓਏ ਓਏ ਬਹਾਦਰ, ਡਰਿਆ ਨਹੀਂ ਕਰਦੇ, ਚੱਲ ਵਾਪਸ, ਚੱਲ ਵਾਪਸ। ਤੇ ਉਹਨੇ ਡਰਾਉਣ ਦੇ ਲਈ ਇੱਕ ਫਾਇਰ ਪਾਕਿਸਤਾਨ ਵਾਲੇ ਪਾਸਿਓਂ ਵੀ ਕਰ ਦਿੱਤਾ, ਠਾ। ਕੁੱਤਾ ਡਰ ਗਿਆ, ਕੁੱਤਾ ਰੁਕ ਗਿਆ। ਇਧਰੋਂ ਵੀ ਗੋਲੀ ਤੇ ਉਧਰੋਂ ਵੀ ਗੋਲੀ, ਕੁੱਤਾ ਵਿਚਕਾਰ ਖੜਾ। ਜਦੋਂ ਜਮਾਦਾਰ ਹਰਨਾਮ ਸਿੰਘ ਨੇ ਵੀ ਇਧਰੋਂ ਬੰਦੂਕ ਚਲਾਈ, ਦੁਬਾਰਾ ਚਲਾਈ ਠਾਹ ਕਰਕੇ, ਤਾਂ ਗੋਲੀ ਕੁੱਤੇ ਦੇ ਕੰਨ ਦੇ ਕੋਲੋਂ ਸਾਂ ਕਰਕੇ ਲੰਘ ਗਈ ਦੁਬਾਰਾ। ਕੁੱਤੇ ਨੇ ਟੱਪ ਕੇ ਜ਼ੋਰ ਦੇ ਨਾਲ ਦੋਵੇਂ ਕੰਨ ਛਣਕਾਏ ਤੇ ਚੌਂ ਚੌਂ ਕਰਨ ਲੱਗ ਪਿਆ। ਉਧਰੋਂ ਸੂਬੇਦਾਰ ਹਿੰਮਤ ਖਾਂ, ਓਏ ਸਾਲਾ ਤੁਰਦਾ ਕਿਉਂ ਨਹੀਂ? ਇਹਨੂੰ ਭੇਜਿਆ ਕਿ ਦੁਸ਼ਮਣਾਂ ਨੂੰ ਜਾ ਕੇ ਦੱਸ ਮੈਂ ਸੱਪੜ ਸੁਣ ਸੁਣਾ, ਮੈਂ ਪਾਕਿਸਤਾਨੀ ਆ, ਇਹ ਇੱਥੇ ਖੜਾ। ਉਹ ਸ਼ੇਰਾ ਅੱਗੇ ਵੱਧ, ਅੱਗੇ ਵੱਧ, ਘਬਰਾ ਨਾ, ਅੱਗੇ ਚੱਲ, ਅੱਗੇ ਚੱਲ। ਤੇ ਉਧਰੋਂ ਸੂਬੇਦਾਰ ਹਿੰਮਤ ਖਾਨ ਨੇ ਦੂਜਾ ਫਾਇਰ ਕੀਤਾ ਜੋ ਅਗਲੇ ਪੰਜਿਆਂ ਦੇ ਕੋਲ ਪੱਥਰਾਂ ਦੇ ਵਿੱਚ ਕੜਕ ਦੇਣੀ ਕਰਕੇ ਲੱਗਾ ਤੇ ਇੱਕਦਮ ਇੱਕਦਮ ਬਹੁਤ ਸਾਰੇ ਪੱਥਰ ਟੁੱਟੇ। ਕੁੱਤਾ ਬੁਖਲਾ ਗਿਆ, ਕੁੱਤਾ ਬੁਖਲਾ ਗਿਆ। ਕਦੀ ਇੱਧਰ ਭੱਜੇ, ਕਦੀ ਉੱਧਰ ਭੱਜੇ, ਉਸ ਨੂੰ ਕੁਝ ਸਮਝ ਨਾ ਆਵੇ, ਚੌਂ ਚੌਂ ਕਰਦਾ, ਉਸ ਨੂੰ ਕੁਝ ਪਤਾ ਨਾ ਲੱਗੇ। ਤੇ ਇਸ ਬੁਖਲਾਹਟ ਦੇ ਵਿੱਚੋਂ ਹਿੰਮਤ ਖਾਂ ਅਤੇ ਹਰਨਾਮ ਸਿੰਘ ਦੋਵੇਂ ਬੜੇ ਖੁਸ਼ ਹੋਏ ਤੇ ਉੱਚੀ ਉੱਚੀ ਹੱਸਦੇ ਰਹੇ ਦੂਰਬੀਨ ਦੇਖ ਕੇ, ਆਹ ਦੇਖ ਦੇਖ ਸਾਲਾ ਕੁੱਤਾ। ਦੋਵੇਂ ਬਹੁਤ ਉੱਚੀ ਉੱਚੀ ਹੱਸੇ ਤੇ ਸਿਪਾਹੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸਦੇ ਰਹੇ। ਲਓ ਜੀ, ਸ਼ੁਗਲ ਮੇਲਾ ਇਹ ਚੱਲਦਾ ਰਿਹਾ, ਉਹਨਾਂ ਦੇ ਭਾਣੇ ਸ਼ੁਗਲ ਮੇਲਾ, ਪਰ ਕੁੱਤਾ ਵਿਚਾਰਾ ਘੁੰਮਦਾ ਰਿਹਾ, ਬੌਂਦਲਿਆ ਹੋਇਆ, ਉਸ ਨੂੰ ਪਤਾ ਨਾ ਲੱਗੇ ਕਿਉਂਕਿ ਗੋਲੀ ਇੱਧਰੋਂ ਵੀ ਚੱਲ ਰਹੀ ਸੀ, ਉੱਧਰੋਂ ਵੀ ਚੱਲ ਰਹੀ ਸੀ। ਚੀਕ ਮਾਰ ਕੇ ਉਹਨੇ ਆਪਣਾ ਰੁੱਖ ਬਦਲਿਆ। ਲੰਘਾਂਦਾ ਲੰਘਾਂਦਾ ਉਹ ਸੂਬੇਦਾਰ ਹਿੰਮਤ ਖਾਂ ਦੇ ਮੋਰਚੇ ਦੇ ਵੱਲ ਭੱਜਣ ਲੱਗਾ ਤਾਂ ਉੱਧਰੋਂ ਵੀ ਫਾਇਰ ਹੋਇਆ।
ਉਧਰੋਂ ਵੀ ਫਾਇਰ ਹੋਇਆ, ਪਰ ਉਹ ਡਰਾਉਣ ਲਈ ਕੀਤਾ ਗਿਆ ਸੀ, ਸਿਰਫ ਤਾਂ ਕਿ ਕੁੱਤਾ ਵਾਪਸ ਚਲਾ ਜਾਵੇ। ਫਾਇਰ ਦੇ ਨਾਲ ਨਾਲ ਉੱਚੀ ਸਾਰੀ ਬੋਲਿਆ ਹਿੰਮਤ ਖਾਂ, ਉੱਚੀ ਸਾਰੀ ਬੋਲਿਆ, ਉਹ ਬਹਾਦਰ ਪਰਵਾਹ ਨਹੀਂ ਕਰਦੇ ਜ਼ਖਮਾਂ ਦੀ, ਉਹ ਘਬਰਾ ਨਾ ਸ਼ੇਰਾ, ਖੇਡ ਜਾ ਆਪਣੀ ਜਾਨ ਤੇ ਜਾ, ਜਾ ਫਿਰ ਮੁੜ ਜਾ, ਮੁੜ ਜਾ, ਜਾ ਭੱਜ ਜਾ। ਕੁੱਤਾ ਫਾਇਰ ਤੋਂ ਘਬਰਾ ਕੇ ਮੁੜ ਗਿਆ, ਫਿਰ ਮੁੜ ਗਿਆ। ਇੱਕ ਗੋਲੀ ਪਤਾ ਨਹੀਂ ਕਿੱਧਰੋਂ ਆਈ, ਉਧਰੋਂ ਆਈ ਜਾਂ ਇੱਧਰੋਂ ਆਈ, ਕੁੱਤੇ ਦੀ ਲੱਤ ਤੇ ਜਾ ਕੇ ਜਾ ਲੱਗੀ ਤੇ ਉਹਦੀ ਲੱਤ ਉੱਕਾ ਹੀ ਬੇਕਾਰ ਹੋ ਗਈ ਸੀ, ਉੱਕਾ ਹੀ ਬੇਕਾਰ ਹੋ ਗਈ ਉਸ ਗੋਲੀ ਲੱਗਣ ਦੇ ਨਾਲ। ਕੁੱਤਾ ਹੁਣ ਲੰਗੜਾ ਹੋਇਆ ਤਿੰਨ ਲੱਤਾਂ ਦੇ ਉੱਤੇ, ਤਿੰਨਾਂ ਲੱਤਾਂ ਦੀ ਮਦਦ ਨਾਲ ਉਹ ਆਪਣੇ ਆਪ ਨੂੰ ਕੁਝ ਕਦਮਾਂ ਦੇ ਨਾਲ ਦੂਜੇ ਪਾਸੇ ਵੱਲ ਘਸੀਟਦਾ ਜਾ ਰਿਹਾ ਸੀ। ਕਦੀ ਉਧਰ ਘਸੀਟੇ, ਕਦੀ ਉਧਰ ਘਸੀਟੇ। ਜਦੋਂ ਦੂਜੇ ਪਾਸੇ ਵੱਲ ਜਾਣੀ ਹਿੰਦੁਸਤਾਨ ਵਾਲੇ ਪਾਸੇ ਨੂੰ ਘਸੀਟਦਾ ਜਾ ਰਿਹਾ ਸੀ ਕਿ ਜਮਾਦਾਰ ਹਰਨਾਮ ਸਿੰਘ ਨੇ ਨਿਸ਼ਾਨਾ ਬੰਨ੍ਹ ਕੇ ਗੋਲੀ ਚਲਾਈ, ਜਿਸ ਦੇ ਨਾਲ ਕੁੱਤਾ ਉੱਥੇ ਢੇਰੀ ਹੋ ਗਿਆ। ਕੁੱਤਾ ਉੱਥੇ ਹੀ ਢੇਰੀ ਹੋ ਗਿਆ, ਉੱਥੇ ਹੀ ਖਤਮ ਹੋ ਗਿਆ। ਦੋਵੇਂ ਦੇਸ਼ਾਂ ਦੇ ਫੌਜੀ, ਦੋਵੇਂ ਦੇਸ਼ਾਂ ਦੇ ਸਿਪਾਹੀ ਦੂਰਬੀਨਾਂ ਤੱਕ ਰਹੇ ਸਨ। ਕੁੱਤਾ ਢੇਰੀ ਹੋ ਗਿਆ। ਸੂਬੇਦਾਰ ਹਿੰਮਤ ਖਾਨ ਨੇ ਦੁੱਖ ਦੇ ਨਾਲ ਕਿਹਾ, ਜੀ ਸ਼ਹੀਦ ਹੋ ਗਿਆ, ਚੱਪੜ ਸ਼ਹੀਦ ਹੋ ਗਿਆ ਵਿਚਾਰਾ। ਜਮਾਦਾਰ ਹਰਨਾਮ ਸਿੰਘ ਨੇ ਬੰਦੂਕ ਦੀ ਗਰਮ-ਗਰਮ ਨਾਲੀ ਨਾਲ ਆਪਣੇ ਹੱਥ ਵਿੱਚ ਲਈ ਤੇ ਕਿਹਾ ਬਈ ਉਹੀ ਮੌਤ ਮੋਇਆ ਹੈ ਜੋ ਕੁੱਤੇ ਦੀ ਹੁੰਦੀ ਹੈ, ਉਹੀ ਮੌਤ ਮੋਇਆ ਹੈ ਜੋ ਕੁੱਤੇ ਦੀ ਹੁੰਦੀ ਹੈ ਜੀ।